ਹੋ ਰਹਿੰਦੀ ਦੁਨੀਆ ਤੇ ਨਾਮ ਰਹੂਗਾ, ਜੱਟ ਮੂਸੇ ਵਾਲਾ ਕਹਿੰਦਾ ਜੱਟੀਏ। ਉਹ ਜਿਹੜੇ ਦਿੰਦੇ ਆ ਡਰਾਵੇ ਗੋਲੀ ਦੇ, ਜੋ ਆ ਕੇ ਸਿਵਿਆਂ ਚ ਪੈਂਦਾ ਮਿੱਠੀਏ। ਤੈਨੂੰ ਮਿੱਠੀਏ ਖੁਦਾਈ ਮਿਲੂਗੀ, ਉਹ ਲਹੂ ਜੱਟ ਦਾ ਜਦੋਂ ਵੀ ਪੁਣਿਆ। ਤੇਰੇ 21 ਸਾਲਾਂ ਦੇ ਜੱਟ ਨੂੰ ਬਾਈ ਬਾਈ ਕਹਿੰਦੀ ਦੁਨੀਆ। ਉਹ ਤੇਰੇ 21 ਸਾਲਾਂ ਦੇ ਜੱਟ ਨੂੰ ਬਾਈ ਬਾਈ ਕਹਿੰਦੀ ਦੁਨੀਆ।
ਸਿੱਧੂ ਮੂਸੇਵਾਲੇ ਦਾ ਗੀਤ ਗਾ ਕੇ ਕੱਢਦਾ ਇਹ ਨੌਜਵਾਨ ਚਿੱਬ ਤੇ ਕਈਆਂ ਦੇ ਇਹ ਗੀਤ ਸੁਣ ਲੜ ਜਾਣਗੀਆਂ ਮਿਰਚਾਂ। ਨਾਮ ਕਾਕੂ ਹੀਰਾ ਹੈ ਤੇ ਸਿੱਧੂ ਮੂਸੇਵਾਲੇ ਦਾ ਗੀਤ ਉਸੇ ਤਰ੍ਹਾਂ ਗਾ ਰਿਹਾ ਉਸੇ ਧੁਨ ਦੇ ਵਿੱਚ ਕਿ ਇੰਜ ਲੱਗਦਾ ਕਿ ਸਿੱਧੂ ਮੂਸੇਵਾਲੇ ਦਾ ਰੁਤਬਾ ਜਿਹੜਾ ਹੈ ਉਹ ਸਿੱਧੂ ਦੇ ਫੈਨਸ ਦੇ ਸਿਰ ਚੜ੍ਹ ਕੇ ਬੋਲਦਾ ਹੈ। ਜਿਨ੍ਹਾਂ ਨੇ ਸੋਚਿਆ ਸੀ ਕਿ ਮੂਸੇਵਾਲਾ ਮੁੱਕ ਜਾਣਾ, ਪਰ ਮੂਸੇਵਾਲਾ ਤਾਂ ਲੈਜੈਂਡ ਹੋਇਆ ਤੇ ਅੱਜ ਵੀ ਆਪਣੇ ਫੈਨਸ ਦੇ ਜ਼ਰੀਏ, ਗੀਤਾਂ ਦੇ ਜ਼ਰੀਏ ਧੱਕ ਪਾ ਰਿਹਾ ਤੇ ਲੋਕਾਂ ਦੇ ਕਾਲਜੇ ਮਚਾ ਰਿਹਾ। ਜਿਨ੍ਹਾਂ ਨੇ ਸੋਚਿਆ ਸੀ ਕਿ ਮੂਸੇਵਾਲਾ ਤਾਂ ਮੁੱਕ ਜਾਣਾ ਹੈ, ਪਰ ਮੂਸੇਵਾਲੇ ਦੇ ਫੈਨ ਉਸ ਨੂੰ ਜਿਉਂਦਾ ਜਾਗਦਾ ਰੱਖ ਕੇ ਬੈਠੇ ਨੇ। ਗੀਤਾਂ ਜ਼ਰੀਏ ਚਪੇੜਾਂ ਮਾਰਦੇ ਨੇ ਉਹਨਾਂ ਦੇ ਜਿਹੜੇ ਨਿਹੱਤੇ ਨੂੰ ਗੋਲੀਆਂ ਨਾਲ ਭੁੰਨ ਗਏ। ਪਰ ਉਹਨਾਂ ਨੂੰ ਇਹ ਨਹੀਂ ਪਤਾ ਸੀ ਕਿ ਸਿੱਧੂ ਮੂਸੇਵਾਲਾ ਜਿਵੇਂ ਪਹਿਲਾਂ ਚੱਲਦਾ ਸੀ ਉਸੇ ਤਰ੍ਹਾਂ ਹੁਣ ਚੱਲਦਾ ਤੇ ਅੱਜ ਵੀ ਸਿੱਧੂ ਦਾ ਰੁਤਬਾ ਕਾਇਮ ਹੈ। ਸਿੱਧੂ ਨੂੰ ਪਿਆਰ ਕਰਨ ਵਾਲੇ ਪਹਿਲਾਂ ਤਾਂ ਚਲਦੀ ਚਲਦੀ ਵੀਡੀਓ ਲਾਈਕ ਕਰ ਦਿਓ ਤੇ ਸ਼ੇਅਰ ਕਰ ਦਿਓ ਤੇ ਕਮੈਂਟਾਂ ਦੇ ਵਿੱਚ ਜਸਟਿਸ ਫॉर ਸਿੱਧੂ ਮੂਸੇਵਾਲਾ ਜ਼ਰੂਰ ਲਿਖ ਦਿਓ। ਇਸ ਫੈਨ ਨੇ ਜੋ ਗੀਤ ਗਾਇਆ ਸੁਣ ਕੇ ਭਾਵੁਕ ਵੀ ਹੋਵੋਗੇ ਤੇ ਸੁਣਿਓ ਫੈਨ ਦਾ ਧਮਾਕੇਦਾਰ ਗੀਤ ਤੇ ਕਰਿਓ ਸ਼ੇਅਰ।
ਹੁਣ ਅਣਖੀ ਆ ਗੀਤ ਜੱਟ ਦੇ, ਸਿਰਾਂ ਤੋਂ ਨਾ ਲਾਹੁੰਦੇ ਚੁੰਨੀਆਂ। 21 ਸਾਲਾਂ ਦੇ ਜੱਟ ਨੂੰ ਬਾਈ ਬਾਈ ਕਹਿੰਦੀ ਦੁਨੀਆ। ਜਿਹੜੇ ਰੰਨਾਂ ਦੇ ਸੀ ਲੱਕ ਮਿਹਣਦੇ ਨੀ, ਮੈਂ ਅਸਲੇ ਤੇ ਗਾਉਣ ਲਾਤੇ ਨੀ। ਉਹ ਤੇਰੇ ਬੰਬੇ ਬੰਬੇ ਵਾਲੇ ਮਿੱਠੀਏ, ਮੂਸੇ ਪਿੰਡ ਆਉਣ ਲਾਤੇ ਨੀ। ਤੇਰੇ 21 ਸਾਲਾਂ ਦੇ ਜੱਟ ਨੂੰ ਬਾਈ ਬਾਈ ਕਹਿੰਦੀ ਦੁਨੀਆ। ਹੋ ਤੇਰੇ 21 ਸਾਲਾਂ ਦੇ ਜੱਟ ਨੂੰ ਬਾਈ ਬਾਈ ਕਹਿੰਦੀ ਦੁਨੀਆ।
ਤੂੰ ਕਹਿੰਦੀ ਮੈਂ ਗਾਣਾ ਸੁਣਾ, ਗਾਣਾ ਸੁਣਾ ਕਿਹੋ ਜਿਹਾ ਕੀ ਆ।
ਠੀਕ ਆ ਬਾਈ। ਆਓ ਛੋਟੀਆਂ ਸੋਚਾਂ ਨੂੰ ਪਚੇ ਨਾ, ਮੁੰਡਾ ਦੇਸੀ ਦੇ ਘਿਓ ਵਾਂਗੂ ਨੀ। ਉਹ ਗੋਡੇ ਜਿਹਦੇ ਆ ਮੰਡੀਰ ਕੁੱਟਦੀ, ਉਹ ਮੰਨਦਾ ਏ ਪਿਓ ਵਾਂਗੂ ਨੀ। ਉਹ ਖੱਬੀ ਖਾਣ ਖੂੰਜੇ ਲਾਤਾ ਮਿੱਠੀਏ, ਆਟੇ ਵਾਂਗੂ ਪਿਆ ਗੁੰਨਿਆ। ਉਹ ਤੇਰੇ 21 ਸਾਲਾਂ ਦੇ ਜੱਟ ਨੂੰ ਬਾਈ ਬਾਈ ਕਹਿੰਦੀ ਦੁਨੀਆ। ਉਹ ਤੇਰੇ 21 ਸਾਲਾਂ ਦੇ ਜੱਟ ਨੂੰ ਬਾਈ ਬਾਈ ਕਹਿੰਦੀ ਦੁਨੀਆ।
ਹੋ ਜਿਹੜੇ ਰੰਨਾਂ ਦੇ ਸੀ ਲੱਕ ਮਿਹਣਦੇ ਨੀ, ਮੈਂ ਅਸਲੇ ਤੇ ਗਾਉਣ ਤੇ ਨੀ। ਹੋ ਤੇਰੇ ਬੰਬੇ ਬੰਬੇ ਵਾਲੇ ਮਿੱਠੀਏ, ਮੂਸੇ ਪਿੰਡ ਆਉਣ ਤੇ ਨੀ। ਹੁਣ ਅਣਖੀ ਆ ਗੀਤ ਜੱਟ ਦੇ, ਸਿਰਾਂ ਤੋਂ ਨਾ ਲਾਉਂਦੇ ਚੁੰਨੀਆਂ। ਹੋ ਤੇਰੇ 21 ਸਾਲਾਂ ਦੇ ਜੱਟ ਨੂੰ ਬਾਈ ਬਾਈ ਕਹਿੰਦੀ ਦੁਨੀਆ। ਹੋ ਤੇਰੇ 21 ਸਾਲਾਂ ਦੇ ਜੱਟ ਨੂੰ ਬਾਈ ਬਾਈ ਕਹਿੰਦੀ ਦੁਨੀਆ।